ਜਾਂ ਤੁਸੀਂ ਅਜੇ ਕਲਾਸ ਹੀ ਸ਼ੁਰੂ ਕੀਤੀ ਹੈ? ਓਕੇ ਓਕੇ, ਠੀਕ ਹੈ। ਤੇ ਕੋਈ ਗੱਲ ਨਹੀਂ, ਜੇ ਉਹਦੇ ਵਿੱਚ ਕੁਛ ਪੁੱਛਣਾ ਜਾਂ ਤੁਹਾਨੂੰ ਕੋਈ ਡਾਊਟ ਲੱਗੇ ਜਾਂ ਤੁਸੀਂ ਉਹਦੇ ਬਾਰੇ ਕੋਈ ਗੱਲ ਕਰਨੀ ਆ ਤੇ ਤੁਸੀਂ ਅਹ, ਉੱਥੇ ਮਾਈਕ ਤੇ ਵੀ ਕਰ ਸਕਦੇ ਜਾਂ ਮੈਸੇਜ ਕਰ ਸਕਦੇ, ਜਿੱਦਾਂ ਤੁਹਾਨੂੰ ਸਹੀ ਲੱਗੇ।
ਇਹ ਕਹਿ ਲਓ ਕਿ ਤੁਹਾਨੂੰ ਪਤਾ ਹੋਣਾ ਜਦੋਂ ਅਸੀਂ ਮਤਲਬ ਬਹਿੰਦੇ ਆ ਨਾ ਸਿਮਰਨ ਕਰਨ ਵੇਲੇ ਸਵੇਰੇ, ਤੇ ਕੁਛ ਕੁ ਟਾਈਮ ਮਤਲਬ ਪਹਿਲਾਂ ਥੋੜ੍ਹੀ ਕੁ ਟਾਈਮ ਤਾਂ ਸਟਰਗਲ ਕਰਨਾ ਪੈਂਦਾ ਥਾਟਸ ਨਾਲ, ਜਿਹਦਾ ਮਤਲਬ ਕਿਉਂਕਿ ਬਹਿੰਦੇ ਸਾਰ ਹੀ ਮਤਲਬ ਸ਼ਾਂਤ ਤਾਂ ਹੁੰਦਾ ਨਹੀਂ ਮਨ, ਤੇ ਕਿਉਂਕਿ ਅਹ, ਬੰਦਾ ਇੰਨਾ ਖੁੱਭ ਜਾਂਦਾ।
ਹੂੰ ਹੂੰ। ਜੀ ਜੀ। ਹੂੰ ਹੂੰ।
ਉਸ ਤੋਂ ਬਾਅਦ ਜਿਹੜੇ ਮਤਲਬ ਥਾਟ ਤੁਸੀਂ ਕਿਹਾ ਸੀਗਾ ਬਸ ਥਾਟ ਦੇਖਣੇ ਹੀ ਆ, ਕੁਛ ਨਹੀਂ ਮਤਲਬ ਆਪਾਂ ਉਹਨਾਂ ਨੂੰ ਟੱਚ ਨਹੀਂ ਕਰਨਾ।
ਜੀ ਜੀ।
ਬਟ ਉਸ ਤੋਂ ਬਾਅਦ ਵਿੱਚ ਖਿਆਲ ਹੈ ਕਿ ਥਾਟ ਨੂੰ ਕੌਣ ਦੇਖਦਾ ਪਿਆ ਹੈ?
ਜੀ ਜੀ।
ਜੇ ਅਸੀਂ ਹੈ ਹੀ ਨਹੀਂ ਉੱਥੇ, ਥਾਟ ਚੱਲਦੇ ਪਏ ਆ, ਤੇ ਥਾਟ ਨੂੰ ਕੌਣ ਕਰਦਾ ਪਿਆ ਵੀ ਹਾਂ ਥਾਟ ਚੱਲਦੇ ਪਏ ਆ, ਸਾਡਾ ਤਾਂ ਉੱਥੇ ਆਇਡੈਂਟੀਟੀ ਹੈ ਹੀ ਨਹੀਂ ਕੋਈ ਵੀ।
ਜੀ ਜੀ। ਜੀ, ਸਾਡੀ ਚੇਤਨਾ ਹੁੰਦੀ ਹੈ ਜੀ, ਚੇਤਨਾ ਸਾਡੀ ਸੁਰਤ।
ਹਾਂਜੀ। ਓਕੇ ਜੀ।
ਸੁਰਤ ਉਹ ਚੀਜ਼ ਆ ਜਿਹੜਾ ਸਾਡਾ ਫੋਕਸ ਪੁਆਇੰਟ ਆ ਕਿ ਮੈਂ ਇਸ ਟਾਈਮ ਕਿੱਥੇ ਆ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਮੈਂ ਬਾਹਰ ਆ, ਮੇਰੀਆਂ ਅੱਖਾਂ ਬੰਦ ਆ, ਮੇਰੀ ਸੈਂਸਿਸ ਸਾਰੀਆਂ ਬੰਦ ਆ ਤੇ ਮੈਂ ਆਪਣੇ ਥਾਟ ਦੇ ਵਿੱਚ ਜਾ ਰਿਹਾ ਤੇ ਥਾਟ ਨੂੰ ਦੇਖ ਰਿਹਾ ਤੇ ਆਪਣੀ ਸੁਰਤ ਨਾਲ ਦੇਖ ਰਿਹਾ।
ਓਕੇ। ਠੀਕ ਹੈ ਜੀ। ਹਾਂਜੀ।
ਮਤਲਬ ਦੋ ਵਰਲਡ ਲਾ ਲਓ ਕਿ ਇੱਕ ਆ ਬਾਹਰ ਆ, ਇੱਕ ਜੋ ਇਸੇ ਦੀ ਕਾਪੀ ਅੰਦਰ ਬਣਾਈ ਹੈ।
ਹਾਂਜੀ। ਠੀਕ ਹੈ ਜੀ।
ਤੇ ਸੁਰਤ ਜਾਂ ਤੇ ਬਾਹਰ ਹੁੰਦੀ ਹੈ ਜਾਂ ਅੰਦਰ ਹੁੰਦੀ ਹੈ, ਬਟ ਇਹ ਵਿਟਨੈਸ ਬਣ ਜੱਗ ਜਾਂਦੀ ਆ, ਅਹ, ਕੀ ਹੋ ਰਿਹਾ ਦੀ, ਉਹ ਥਾਟ 'ਚ ਇਨਵੋਲਵ ਨਹੀਂ ਹੋ ਰਹੀ।
ਬਿਲਕੁਲ ਬਿਲਕੁਲ। ਉਹ ਓਕੇ ਓਕੇ ਤੁਹਾਡਾ ਹਾਂਜੀ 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 ਹਾਂਜੀ।
ਉਹਨੂੰ ਅੰਦਰ ਦਾ ਦਿਖੂਗਾ ਕੀ ਹੋ ਰਿਹਾ, ਕੀ ਚੱਲ ਰਿਹਾ।
ਮੈਂ ਸਮਝ ਗਿਆ ਉਹ।
ਹੁਣ ਉਹ ਦੇਖ ਰਹੀ ਹੈ ਸਭ ਕੁਛ। ਮਤਲਬ ਜਾਗਣ ਦੀ ਨਿਸ਼ਾਨੀ ਹੈ ਕਿ ਮੈਂ ਦੇਖ ਰਿਹਾ, ਅਲਰਟ ਹਾਂ ਕਿ ਮੈਂ ਕੀ ਹੋ ਰਿਹਾ। ਤੇ ਇਹਦੀ ਤੁਹਾਨੂੰ ਥੋੜ੍ਹਾ ਜਿਹਾ ਅਲਰਟ ਹੋਰ ਹੋਗੇ ਜੋ ਇਹ ਤੁਹਾਨੂੰ ਉਦੋਂ ਪਤਾ ਲੱਗੇਗਾ ਜਦੋਂ ਤੁਸੀਂ ਆਪਣੇ ਡ੍ਰੀਮ ਜਾਂ ਸੁਪਨਾ ਲੈ ਰਹੇ ਜੇ ਰਾਤ, ਤੇ ਉੱਥੇ ਅਲਰਟ ਹੋ ਜਾਓ,
ਜੀ।
ਤੁਹਾਨੂੰ ਪਤਾ ਲੱਗ ਜੇ ਕਿ ਵਾਕਈ ਇਹ ਸੁਪਨਾ। ਫਿਰ ਤੁਸੀਂ ਮਤਲਬ ਤੁਹਾਡੀ ਸੁਰਤ ਇੰਨੀ ਅਲਰਟ ਹੋਏਗੀ ਕਿ ਡ੍ਰੀਮ ਨੂੰ ਫੜ ਲਿਆ ਉਹਨੇ, ਪਰ ਉਹ ਡ੍ਰੀਮ 'ਚ ਜਾਗੀ ਵੀ ਨਹੀਂ, ਉੱਥੇ ਘੁੰਮ ਰਹੀ ਹੈ ਐਜ਼ ਏ ਸੁਪਨੇ ਨੂੰ ਹੰਢਾ ਰਹੀ ਕਿ ਮੈਨੂੰ ਪਤਾ ਹੈ ਸੁਪਨਾ ਹੈ ਨਕਲੀ ਹੈ, ਮੈਨੂੰ ਪਤਾ ਹੈ ਸਭ ਨਕਲੀ ਹੈ, ਮੈਂ ਕਿਤੇ ਸੁੱਤਾ ਹੋਰ ਪਿਆ ਵਾਂ, ਬਟ ਆਹ ਜੋ ਚੱਲ ਰਿਹਾ ਸਭ ਨਕਲੀ। ਇੰਨਾ ਅਲਰਟ ਹੋ ਜਾਣਾ।
ਕਿਹਦਾ ਚੱਕਾ?
ਤੇ
ਤੇ ਇਹਦੇ ਇਹਦੇ ਵਿੱਚ ਮਤਲਬ ਜਦੋਂ ਬਹਿਣਾ ਤਾਂ ਬਸ ਥਾਟ ਚੱਲੀ ਜਾਣਾ, ਕਿਉਂਕਿ ਥਾਟ ਦਾ ਥਾਟ ਰੁਕਦੇ ਨਹੀਂ ਹੈਗੇ, ਕਿਉਂਕਿ ਖੁਦ ਚੱਲਦੇ ਹੀ ਰਹਿੰਦੇ ਆ।
ਜੀ ਮੈਂ ਬਿਲਕੁਲ ਜੀ, ਅ, ਦੇਖੋ ਤੁਸੀਂ ਸਿਰਫ ਦੇਖ ਰਹੇ ਜੇ, ਤੁਹਾਡੀ ਥੋਟ ਚੱਲਣੇ ਨਹੀਂ ਚੱਲਣੇ ਉਹ ਇੱਕ ਅਲੱਗ ਪ੍ਰੋਸੈਸ ਹੈ, ਪਰ ਮੇਰੀ ਸੁਰਤ ਕਿੰਨੀ ਕੁ ਇਨਵੋਲਵ ਹੈ ਉਹਦੇ ਵਿੱਚ
ਹਾਂਜੀ। ਹਾਂਜੀ।
ਕਿ ਮੈਂ ਐਜ਼ ਏ ਵਿਟਨੈਸ ਹਾਂ ਜਾਂ ਮੈਂ ਗਵਾਚ ਗਿਆ।
ਠੀਕ ਹੈ।
ਅ, ਗਵਾਚ ਗਿਆ ਇਨ ਸੈਂਸ ਕਿ ਮੈਂ ਹੁਣ ਆਪਣੇ ਵੱਸ 'ਚ ਹੀ ਨਹੀਂ ਰਿਹਾ, ਉਹ ਥੋਟ ਦੇ ਇੱਧਰ ਦੀ ਇੱਧਰ, ਇੱਧਰ ਦੀ ਇੱਧਰ, ਇੱਧਰ ਦੇ ਅੱਗੇ। ਜਿਵੇਂ ਸੁਪਨੇ ਦੇ ਵਿੱਚ ਮੇਰਾ ਵੱਸ ਨਹੀਂ ਚੱਲ ਰਿਹਾ, ਸੁਪਨੇ 'ਚ ਮੈਂ ਮਾਰ ਖਾ ਰਿਹਾ, ਸੁਪਨੇ 'ਚ ਮੈਂ ਗਾਲਾਂ ਖਾ ਰਿਹਾ, ਹਾਲਾਂਕਿ ਮੇਰਾ ਸੁਪਨਾ ਮੈਨੂੰ ਪਤਾ,
ਹਾਂਜੀ।
ਪਰ ਮੇਰੇ ਕੰਟਰੋਲ 'ਚ ਕੁਛ ਨਹੀਂ ਹੈਗਾ ਉੱਥੇ।
ਹਾਂਜੀ।
ਪਰ ਇੱਕ ਆ ਉਹਨੂੰ ਪਤਾ ਹੈ ਮੇਰਾ ਮੇਰਾ ਡ੍ਰੀਮ ਆ ਕਿ ਇਹ 'ਚ ਅਸਲੀ ਨਹੀਂ ਗਾ, ਗਾਲਾਂ ਕੱਢਣ ਵਾਲਾ ਵੀ ਅਸਲੀ ਨਹੀਂ, ਉਹ ਇੰਨਾ ਅਲਰਟ ਆ। ਇੱਕ ਹੈ ਵਿਟਨੈਸ ਕਰਨਾ, ਇੱਕ ਆ ਉਹ ਦੁਖੀ ਸੁਖੀ ਹੋ ਰਿਹਾ ਉਹਦੇ ਵਿੱਚ, ਆਏ ਹਾਏ ਇੱਦਾਂ ਨਹੀਂ ਇੱਦਾਂ ਹੋਣਾ ਚਾਹੀਦਾ ਸੀ, ਇੱਦਾਂ ਨਹੀਂ ਇੱਦਾਂ ਹੋਣਾ ਚਾਹੀਦਾ ਸੀ। ਦੋਨਾਂ ਚੀਜ਼ਾਂ 'ਚ ਫਰਕ ਆ। ਅਲਰਟ ਹੋਣਾ, ਇਹ ਵਿਟਨੈਸ ਕਰਨ 'ਚ ਕਿ ਮੈਂ ਮੈਨੂੰ ਪਤਾ ਕੀ ਹੋ ਰਿਹਾ, ਸਭ ਮੇਰੇ ਸਾਹਮਣੇ ਚੱਲ ਰਿਹਾ ਪਰ ਮੈਂ ਦੇਖ ਰਿਹਾ। ਇੱਕ ਆ ਕਿ ਮੈਂ ਉਹੀ ਹਾਂ ਜੋ ਹੋ ਰਿਹਾ। ਦੋਨਾਂ ਚੀਜ਼ਾਂ 'ਚ ਫਰਕ ਹੈ।
ਠੀਕ ਹੈ ਜੀ।
ਮੈਂ ਕ੍ਰੋਧ ਦੇ ਵਿੱਚ ਕੁਛ ਬੋਲ ਰਿਹਾ, ਗੋਲ- ਮਤਲਬ ਮੈਂ ਮਸਤ ਖੋ- ਹੋ ਗਿਆ, ਮੈਂ ਆਪਣੇ ਵੱਸੋਂ ਬਾਹਰ ਹੋ ਗਿਆ, ਹੁਣ ਮੈਂ ਮਾਇਆ ਦੇ ਹੱਥ 'ਚ ਹਾਂ, ਆਜ਼ਾਦ ਨਹੀਂ ਗਾ ਮੈਂ।
ਤੇ ਇਹ ਜਿਹੜੀ ਤੁਸੀਂ ਹਾਂਜੀ।
ਪਤਾ ਨਹੀਂ ਮੈਂ ਕਿਸੇ ਆਪਣੇ ਪਿਆਰੇ ਨੂੰ ਵੀ ਆ ਡਿਆਂ ਗਲਤ ਮਲਤ ਬੋਲਣ। ਹੁਣ ਮੈਂ ਆਪਣੇ ਆਪ ਵੱਸ 'ਚ ਨਹੀਂ ਗਿਆ, ਇਹਦਾ ਮਤਲਬ ਹੈ ਕਿ ਹੁਣ ਮੈਂ ਵਿਟਨੈਸ ਨਹੀਂ ਗਾ, ਹੁਣ ਤੇ ਨਿਕਲ ਲਿਆ ਹੱਥੋਂ।
ਹਾਂਜੀ।
ਇੱਕ ਹੈ ਕਿ ਮੈਨੂੰ ਕ੍ਰੋਧ ਆ ਰਿਹਾ, ਮੈਂ ਖੁਦ ਨੂੰ ਦੇਖ ਰਿਹਾ ਕਿ ਮੈਨੂੰ ਕ੍ਰੋਧ ਆ ਰਿਹਾ ਤੇ ਮੈਂ ਇੱਥੇ ਡਿਸੀਜਨ ਲੈਣ ਦੀ ਇੰਨੀ ਹਿੰਮਤ ਰੱਖ ਰਿਹਾ, ਇੰਨਾ ਅਲਰਟ ਹੈ ਕਿ ਹਾਂ ਨਹੀਂ ਮੈਂ ਗੁਰੂ ਦੀ ਗੱਲ ਮੰਨਣੀ ਜਾਂ ਮੈਂ ਮਾਇਆ ਦੀ ਮੰਨਣੀ।
ਓਕੇ ਜੀ।
ਇੰਨਾ ਅਲਰਟ ਹੈਗਾ ਤੇ ਉਹ ਫਿਰ ਫੈਸਲਾ ਰੋਕੂਗਾ, ਲਊਗਾ, ਤਾਂ ਹੀ ਲੈ ਪਾਓਗੇ ਜੇ ਤੁਸੀਂ ਇਨਵੋਲਵਮੈਂਟ ਨਹੀਂ ਹੈਗੀ ਤੁਹਾਡੀ। ਜੇ ਤੁਸੀਂ ਇਨਵੋਲਵ ਹੋ ਗਏ ਮਤਲਬ ਮਾਇਆ 'ਚ ਡੁੱਬੇ ਜੀ। ਸੋ ਇੱਥੇ ਹੀ ਗੁਰੂ ਸਾਹਿਬ ਕਹਿੰਦੇ ਅੰਜਨ ਮਾਹੇ ਨਿਰੰਜਨ ਰਹੀਏ ਜੋਗ ਜੁਗਤ ਇਵ ਪਾਈਏ। ਇਹ ਆ ਜੋਗ, ਅਸਲੀ ਜੋਗੀ ਹੋਣਾ ਇਹ ਆ ਕਿ ਮੈਨੂੰ ਪਤਾ ਕੀ ਹੋ ਰਿਹਾ, ਮੈਂ ਵਿਟਨੈਸ ਕਰ ਰਿਹਾ, ਮੈਂ ਵੇਖ ਰਿਹਾ ਮੇਰੇ ਤੇ ਕੀ ਹੋ ਰਿਹਾ ਜਾਂ ਮੈਨੂੰ ਕੀ ਹੋ ਰਿਹਾ ਤੇ ਕਿਉਂ ਹੋਣ ਲੱਗਾ ਵਾ, ਕਿ ਮੈਂ ਇਹੋ ਜਿਹਾ ਕੀ ਕਰਦਾ ਸੀ ਜਿਹਦੇ ਕਰਕੇ ਹੁਣ ਆਹ ਹੋਣ ਲੱਗਾ। ਉਹ ਫਿਰ ਗੁਰੂ ਨੇ ਇੰਨਾ ਅਲਰਟ ਕੀਤਾ ਹੁੰਦਾ ਕਿ ਤਾਂ ਫਿਰ ਗੁਰੂ ਦੀ ਤਾਰੀਫ ਇੰਨੀ ਕਿਉਂ ਆ ਬਾਣੀ 'ਚ, ਕਿੰਨੇ ਮੈਨੂੰ ਸਿਖਾਤਾ ਅਲਰਟ ਹੋਣਾ, ਕਿੰਨੇ ਮੈਨੂੰ ਵੇਖਣਾ ਸਿਖਾਤਾ, ਨਹੀਂ ਤੇ ਮੈਨੂੰ ਲੱਗਣਾ ਇਹੀ ਮੈਂ ਆ ਜੋ ਮੈਂ ਕਰ ਰਿਹਾ, ਇਹੀ ਮੇਰੀ ਹਕੀਕਤ, ਇਹੋ ਮੇਰੀ ਸੱਚਾਈ ਆ।
ਹਾਂਜੀ।
ਬਟ ਹੁਣ ਮੈਂ ਬਦਲਣ ਲੱਗ ਰਿਹਾ ਕਿ ਨਹੀਂ ਇਹ ਮੇਰੀ ਸੱਚਾਈ ਨਹੀਂ ਗੀ। ਬਹੁਤ ਫਰਕ ਹੈ ਦੋਨਾਂ ਚੀਜ਼ਾਂ 'ਚ।
ਇਹਦੀ ਇਹਦੀ ਐਗਜ਼ਾਮਪਲ ਮਤਲਬ ਹਾਂ ਜਿਹੜੇ ਆਪਾਂ ਹੁਣੀ ਤੁਸੀਂ ਮਤਲਬ ਗੱਲ ਕਰਦੇ ਪਏ ਸੀ ਵੀ ਕੀ ਚੱਲਦਾ ਪਿਆ, ਇਹਦੀ ਐਗਜ਼ਾਮਪਲ ਮਤਲਬ ਇਹ ਵੀ ਇੱਕ ਹੋ ਸਕਦੀ ਹੈ ਨਾ। ਹੁਣ ਅ- ਆਪਣੀ ਗੱਲ ਨਹੀਂ ਹੋਈ ਕਿ ਤਿੰਨ ਕੁ ਹਫ਼ਤੇ ਨਾ ਕੋਈ ਅ, ਮਤਲਬ ਕਲਾਸ ਨਹੀਂ ਲੱਗੀ, ਉਹਨਾਂ ਵਿੱਚ ਹੀ ਮਤਲਬ ਇੱਦਾਂ ਹੁੰਦਾ ਕਿ ਜਦੋਂ ਉਹ ਬੰਦਾ ਸਾਹਮਣੇ ਵਾਲਾ ਗੱਲ ਕਰਦਾ ਪਿਆ, ਮੈਂ ਉਹਦੀ ਗੱਲ ਸੁਣਦਾ ਪਿਆ, ਉਹਦੀ ਸੁਣਦੇ ਸੁਣਦੇ ਵਿਚਾਰ ਹੀ ਮੇਰੇ ਮਨ 'ਚ ਕੀ ਚੱਲਦਾ ਪਿਆ ਉਹ ਵੀ ਮੈਨੂੰ ਪਤਾ ਕੀ ਚੱਲਦਾ ਪਿਆ।
ਜੀ ਜੀ। ਹਮ, ਜੀ ਜੀ। ਜੀ ਜੀ।
ਪਰ ਉਹਦੀ ਗੱਲ ਮਤਲਬ ਮੈਨੂੰ ਨਹੀਂ ਪਤਾ, ਮੈਂ ਕਿਹਾ ਵੀ ਮੈਂ ਇਹਦੀਆਂ ਗੱਲਾਂ ਸੁਣਦਾ ਪਿਆ ਤੇ ਵਿੱਚ ਮੇਰੇ ਹੋਰ ਵਿਚਾਰ ਵਿਚਾਰ ਚੱਲੀ ਜਾਂਦਾ। ਉਹ ਚੀਜ਼ ਉਹ ਸੇਮ ਹੀ ਵਿੱਚ ਇਤਨਾ ਮਤਲਬ ਸਾਡਾ ਮਨ ਕਿੱਥੇ ਜਾਂਦਾ ਪਿਆ, ਅਗਲਾ ਗੱਲ ਸੁਣਦੇ ਸੁਣਦੇ ਸਾਡਾ ਮਨ ਕਿਤੇ ਹੋਰ ਚੱਲ ਜਾਂਦਾ।
ਹੂੰ ਹੂੰ।
ਉਸ ਤੋਂ ਬਾਅਦ ਯਕਦਮ ਹੀ ਉਹ ਚੀਜ਼ ਕੋਈ ਤੀਸਰਾ ਨੋਟਿਸ ਕਰਦਾ ਪਿਆ, ਜਿੱਦਾਂ ਕੋਈ ਦੇਖ ਰਿਹਾ ਕੋਈ ਚੀਜ਼।
ਬਿਲਕੁਲ। ਜੀ ਜੀ। ਤੇ ਇਹ ਮੈਂ ਵਿੱਚ ਫਸ ਗਿਆ ਵਾਂ ਜਾਂ ਮੈਂ ਬਾਹਰ ਹਾਂ ਇੱਥੋਂ, ਜਾਂ ਮੈਂ ਸੋਚ ਕੇ ਫੈਸਲਾ ਲਊਂਗਾ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ।
ਉਹ ਡਿਪੈਂਡ ਕਰਦਾ ਕਿ ਅਲਰਟ ਹੋਣਾ ਤੇ ਗਵਾ ਗਾਫਲ ਹੋ ਜਾਣਾ। ਜਿਵੇਂ ਬੁੱਲੇ ਸ਼ਾਹ ਜੀ ਦਾ ਕਲਾਮ ਹੈ ਨਾ ਕਿ ਜੋ ਦਮ ਗਾਫਲ ਸੋ ਦਮ ਕਾਫਰ।
ਠੀਕ।
ਜਿੱਦਾਂ ਹੀ ਮੈਂ ਗਾਫਲ ਹੋ ਗਿਆ, ਗਾਫਲ ਹੋਣਾ ਕਿ ਗਵਾ ਜਾਣਾ, ਸੌਂ ਜਾਣਾ, ਬੇਸੁੱਧ ਹੋ ਜਾਣਾ। ਬੇਸੁੱਧ ਮਤਲਬ ਕਿ ਆਪਣੀ ਚੇਤਨਾ ਦੇ ਵੱਸ 'ਚ ਨਹੀਂ ਗਾ ਮੈਂ,
ਹਾਂਜੀ।
ਇਹਦਾ ਮਤਲਬ ਉਦੋਂ ਹੀ ਮੈਂ ਕਾਫਰ ਹੋ ਗਿਆ। ਕਿ ਮੈਂ ਕੋਈ ਜਿਸ ਤਰ੍ਹਾਂ ਮੁਸਲਿਮ 'ਚ ਹੁੰਦਾ ਨਾ ਕਿ ਇੱਕ ਧਾਰਮਿਕ ਦੂਜਾ ਕਾਫਰ ਹੈ, ਕਹਿੰਦਾ ਕਿ ਮੈਂ ਕਾਫਰ ਉਦਣ ਹੋ ਜਾਊਂਗਾ ਜਿੱਦਣ ਹੀ ਮੈਂ ਗਾਫਲ ਹੋ ਗਿਆ। ਜਿਹੜੇ ਸਾਹ 'ਚ ਮੈਂ ਗਾਫਲ ਆ ਉਹੀ ਸਾਹ ਮੇਰੇ 'ਚ ਮੈਂ ਕਾਫਰ ਆ।
ਹਾਂਜੀ ਹਾਂਜੀ ਇਹਦੇ ਵਿੱਚ ਇਹ ਹੁੰਦਾ ਵੀ ਜਦੋਂ ਕਈ ਵਾਰ ਥੋਟ ਵੀ ਆਉਂਦਾ ਨਾ, ਉਹ ਇੱਕ ਕਹਿ ਲਓ ਕਿ ਉਹੀ ਚੀਜ਼ ਹੁੰਦੀ ਵੀ ਇਹ ਕੀ ਕਰਦਾ ਪਿਆ, ਐਕਚੁਅਲ 'ਚ ਤਾਂ ਹੋਰ ਕਰਨਾ ਚਾਹੀਦਾ, ਜੋ ਪਿੱਛੋਂ ਹੀ ਮਤਲਬ ਜੋ ਆਵਾਜ਼ ਉਹ ਤੁਹਾਡੇ ਕਹਿਣ ਦਾ ਮਤਲਬ ਚੇਤਨਾ ਜਿਹੜੀ ਹੁੰਦੀ ਹੈਗੀ, ਉਹ ਮਤਲਬ ਨੋਟਿਸ ਕਰਦੇ ਹਰ ਵੇਲੇ ਅਸੀਂ ਕੀ ਕਰਦੇ ਪਏ ਹਾਂ।
ਜੀ ਜੀ ਹੁਣ ਜਿਸ ਤਰ੍ਹਾਂ ਕਿ ਕੋਈ ਮੈਨੂੰ ਬਹੁਤ ਬੁਰਾ ਬੋਲ ਰਿਹਾ, ਮੇਰੀ ਚੇਤਨਾ ਵਿਟਨੈਸ ਕਰ ਰਹੀ ਆ ਕਿ ਹੋ ਸਕਦਾ ਜੇ ਮੈਂ ਪਹਿਲੋਂ ਵਾਲਾ ਹੁੰਦਾ ਤੇ ਕਿੰਨਾ ਮੈਂ ਕਰੋਧ 'ਚ ਆ ਜਾਂਦਾ, ਕਿ ਮੈਂ ਫੜੇ ਜਾਣਾ ਸੀ, ਮੈਂ ਫਸ ਜਾਣਾ ਸੀ, ਪਰ ਅੱਜ ਮੈਂ ਨਹੀਂ ਫਸ ਰਿਹਾ, ਮੈਨੂੰ ਫਰਕ ਨਹੀਂ ਪੈ ਰਿਹਾ, ਹਨਾ।
ਹਾਂਜੀ।
ਕਿ ਮੇਰੀ ਚੇਤਨਾ ਵੇਖ ਹੀ ਰਹੀ, ਸਾਰਾ ਕੁਛ ਹੰਢਾ ਰਹੀ ਆ। ਬਾਣੀ ਦੀਆਂ ਲਾਈਨਾਂ ਕਿੱਦਾਂ ਚੇਤਨਾ ਹੰਢਾਉਂਦੀ ਹੈ ਇੱਥੇ ਪਤਾ ਲੱਗਣਾ।
ਹਾਂਜੀ।
ਤੇ ਉਹ ਸਾਰੀਆਂ ਜਦੋਂ ਚੇਤਨਾ ਨੇ ਹੰਢਾਉਣੀਆਂ ਗੁਰੂ ਦੀਆਂ ਗੱਲਾਂ।
ਤੇ ਉਹ ਚੀਜ਼ ਨਾ, ਇੱਕ ਚੀਜ਼ ਉਹ ਸਮਝਾਣੀ ਨੀ ਮੈਨੂੰ ਮਤਲਬ ਆ ਰਹੀ ਜਦੋਂ ਮਤਲਬ ਇਹੀ।
ਮੈਂ ਸਮਝ ਗਿਆ ਵਾਂ ਕਿ ਤੁਸੀਂ ਸਿਰਫ ਜਦੋਂ ਐਜ਼ ਏ ਵਿਟਨੈਸ ਰਹਿਣਾ ਵਾ, ਤੇ ਜਦੋਂ ਕੋਈ ਫੈਸਲੇ ਦੀ ਵਾਰੀ ਆਵੇ ਤੇ ਤੁਸੀਂ ਇੰਨੇ ਹੋਸ਼ 'ਚ ਹੋਵੋ, ਇੰਨੇ ਅਲਰਟ ਹੋਵੋ ਕਿ ਗੁਰੂ ਦਾ ਪੱਖ ਚੁਣੋ।
ਹਾਂਜੀ। ਹਾਂਜੀ ਹਾਂਜੀ।
ਤੇ ਗੁਰੂ ਦਾ ਪੱਖ ਕੀ ਆ ਉਹ ਤੁਸੀਂ ਰੋਜ਼ ਸੁਣਿਆ ਵਾ।
ਠੀਕ। ਹਾਂਜੀ।
ਤੇ ਜੀ ਜੀ
ਠੀਕ ਹੈ ਜੀ।
ਹਾਂਜੀ, ਸੌਰੀ।
ਹਾਂਜੀ ਹਾਂਜੀ
ਇੱਕ ਵਾਰ ਵੀਰੇ ਤੁਸੀਂ ਆਖਿਆ ਜਿਵੇਂ ਵੀ ਤੁਹਾਡਾ ਮੈਂ Podcast ਸੁਣਿਆ ਸੀ ਜਾਂ ਕਿਤੇ ਵੀ ਵੀ ਤੁਸੀਂ ਆਂਦੇ ਵੀ ਮੈਂ ਤੇ ਮਸਤ ਰਹਿ ਰਿਹਾ ਜਿਵੇਂ, ਪਰ ਫਿਰ ਮੈਨੂੰ ਜਿਵੇਂ ਵੀ ਹੁਕਮ ਹੁਕਮ ਹੋਇਆ, ਉਹ ਜਿਵੇਂ ਇੱਥੋਂ ਹੋਇਆ ਹੁਕਮ ਜਾਂ ਉਹ ਅਲੱਗ ਡਿਫਰੈਂਟ ਚੀਜ਼ ਹੈ?
ਜੀ ਜੀ ਨਹੀਂ ਨਹੀਂ ਇਹ ਅਲੱਗ ਹੀ, ਮੈਨੂੰ ਪਤਾ ਹੈ ਕਿ ਸੁਪਨਾ ਕੀ ਚੀਜ਼ ਹੁੰਦੀ ਹੈ, ਤੇ ਉਹ ਅਲੱਗ ਚੀਜ਼ ਹੈ।
ਹਾਂਜੀ, ਅੱਛਾ ਅੱਛਾ, ਉਹ ਅਲੱਗ ਹੈ।
ਉਹ ਹੁਕਮ, ਹਾਂ ਨਹੀਂ ਹੁਕਮ ਮੈਨੂੰ ਸਟੂਡੈਂਟਸ ਵਾਲਾ ਤੇ ਇੱਦਾਂ ਨਾ ਕਿ ਉਹ ਕੁਦਰਤ ਨੇ ਚਾਹਿਆ ਕਿ ਇੱਦਾਂ ਹੀ ਹੋਵੇ।
ਬਈ ਹੁਕਮ ਹੋਇਆ ਕਿ ਸਟੂਡੈਂਟਸ। ਰਾਈਟ।
ਮੈਂ ਬਸ ਨਾਲ ਸਾਥ ਦੇਈ ਗਿਆ, ਜਿੱਦਾਂ ਜਿੱਦਾਂ ਜੋ ਜੋ ਹੋਈ ਗਿਆ ਮੈਂ ਬਸ ਨਾਲ ਨਾਲ ਤੁਰੀ ਗਿਆ। ਜਿੱਦਾਂ ਜੋ ਨੇਚਰ ਦੀ ਡਿਮਾਂਡ ਲੱਗੀ ਮੈਂ ਉਹ ਕੀਤੀ। ਜਿਵੇਂ ਕਿ ਜਦੋਂ ਆਪਾਂ ਸ਼ੁਰੂ ਹੋਏ ਸੀਗੇ, ਮੇਰੇ ਕੋਲ ਦੋ ਗੀਤ ਤੇ ਮੈਨੂੰ ਲੋੜ ਨਹੀਂ, ਮੈਂ ਆਪਣੇ ਕੰਮ ਕਾਰ ਵੀ ਕਰਦਾ ਸੀ। ਫਿਰ ਸਟੂਡੈਂਟ ਜ਼ਿਆਦਾ ਹੋਏ, ਉਹਨਾਂ ਨਾਲ ਕਾਲ 'ਤੇ ਗੱਲ ਕਰਨੀ, ਫਿਰ ਇੱਕ ਹੀ ਚੀਜ਼ ਬਾਰ ਬਾਰ ਨਹੀਂ ਬੋਲ ਸਕਣੀ, ਉਹਦੇ ਲਈ ਮੈਂ ਵੀਡੀਓ ਬਣਾਉਣੀ ਪਈ।
ਵੀਡੀਓ ਬਣਾ ਕੇ ਪਾਈ, ਉਹ ਹੋਰ ਵਧੀਆ ਲੱਗੀ, ਉਹਦੀ ਜਗ੍ਹਾ ਹੋਰ ਸਟੂਡੈਂਟ ਜੁੜੇ, ਫਿਰ ਉਹਨਾਂ ਲਈ ਇਸ ਤਰ੍ਹਾਂ ਵੱਧਦਾ ਵੱਧਦਾ ਫਿਰ ਮੇਰੇ ਕੋਲ ਜਿਸ ਤਰ੍ਹਾਂ ਹੁਣ ਉਦੋਂ ਤੁਸੀਂ ਸ਼ਾਇਦ ਅ, ਅਰੁਣ ਵੀਰ ਹੈਗੇ ਆ, ਜਦੋਂ ਮੇਰੇ ਕੋਲ ਕਾਲਾਂ ਵਗੈਰਾ ਮੈਨੇਜ ਨਹੀਂ ਸੀ ਹੁੰਦੀਆਂ ਕਿ ਮੈਂ ਕਾਲ 'ਤੇ ਗੱਲ ਨਹੀਂ ਕਰ ਸਕਦਾ, ਇੰਨੀ ਕਾਲ ਆ ਜਾਂਦੀ ਜਾਂ ਕਲਾਸਾਂ ਵਗੈਰਾ ਤਾਂ ਨਹੀਂ ਪਤਾ। ਫਿਰ ਉਦੋਂ ਹੀ ਉਹ ਸਾਹਿਲ ਵੀਰ ਜੀ ਮਿਲ ਪਏ, ਉਹਨਾਂ ਮੈਨੂੰ ਕਿਹਾ ਕਿ ਤੁਸੀਂ ਆਪਣੇ ਨਾਲ ਰੱਖੋ, ਕੋਈ ਕੰਮ ਦੇ ਦਿਓ ਚਾਹੇ ਮੈਨੂੰ ਕਿਸੇ ਵੀ ਕੰਮ। ਤੇ ਉਦੋਂ ਹੀ ਮੈਨੂੰ ਲੋੜ ਸੀ ਕਿ ਕੋਈ ਮੈਨੇਜ ਕਰ ਦੇ, ਤੇ ਸਾਹਿਲ ਵੀਰ ਹੁਣੀ ਜੁੜ ਗਏ। ਮੈਂ ਕੁਛ ਨਹੀਂ ਕੀਤਾ, ਨਾ ਹੀ ਮੈਂ ਕਿਤੇ ਗਿਆ ਇਹ ਕੰਮ ਲਈ, ਇਹ ਬਸ ਇੱਦਾਂ ਹੋਈ ਜਾਣ ਲੱਗ ਗਿਆ। ਇਸ ਤਰ੍ਹਾਂ ਹੀ ਕੋਈ Podcast ਵਾਲੇ ਕਿਸੇ ਦਾ ਫੋਨ ਆ ਗਿਆ ਤੇ ਮੈਂ ਚਲਾ ਗਿਆ। ਬਸ ਮੈਂ ਕਿਸੇ ਚੀਜ਼ ਨੂੰ ਇਨਕਾਰ ਨਹੀਂ ਕੀਤਾ ਵੀ ਮੈਂ ਨਹੀਂ ਇਹ ਕਰਨੀ, ਮੈਂ ਕਰੀ ਗਿਆ ਬਸ। ਤੇ ਇਹ ਹੁਕਮ ਹੀ ਆ ਕਿ ਜੇ ਹੋਈ ਗਿਆ ਮੈਂ ਕਰੀ ਗਿਆ ਤੇ ਹੋਈ ਗਿਆ।
ਠੀਕ ਠੀਕ। ਅੱਛਾ ਵੀਰੋ, ਸੁਪਨਾ ਬ- ਇਹ ਜਿਵੇਂ ਤੁਸੀਂ ਦੱਸਣ ਦੇ ਨਾ, ਅੱਜ ਮੈਨੂੰ ਲੱਗਦਾ ਮਹੀਨਾ ਹੋ ਗਿਆ, ਪਤਾ ਨੀ ਡੇਢ ਮਹੀਨਾ, ਮੇਰੇ ਨਾਲ ਐਵੇਂ ਹੋਇਆ ਏ ਕਿ ਉਹ ਫਸਟ ਟਾਈਮ ਹੋਇਆ, ਕਦੀ ਨਹੀਂ ਹੋਇਆ ਕਿ ਸੁਪਨਾ, ਹੁਣ ਮੈਨੂੰ ਸੁਪਨਾ ਤੇ ਨਹੀਂ ਯਾਦ ਕਿ ਸੁਪਨਾ ਕੀ ਸੀ, ਪਰ ਮੈਨੂੰ ਸਵੇਰੇ ਇਹ ਯਾਦ ਸੀ ਕਿ ਮੈਂ ਸੁਪਨੇ 'ਚ ਐਵੇਂ ਜਾਗਿਆ ਪਿਆ ਵਾਂ ਤੇ ਮਤਲਬ ਮੈਨੂੰ ਪਤਾ ਹੈ ਕਿ ਇਹ ਸੁਪਨਾ ਹੈ।
ਜੀ ਜੀ
ਬਸ ਜਿਵੇਂ ਮੈਂ ਮੈਂ ਉੱਠਿਆ ਤੇ ਮੈਂ ਕਿਹਾ ਯਾਰ ਇਹ ਤੇ ਫਸਟ ਟਾਈਮ ਹੋਇਆ, ਬੜਾ ਅਜੀਬ ਜਿਹਾ ਕਿ ਕਿ ਮੈਨੂੰ ਸੁਪਨੇ 'ਚ ਪਤਾ ਸੀ ਕਿ ਮੈਂ ਹੈ ਵਾਂ, ਪਰ ਇਹ ਸੁਪਨਾ ਹੈ।
ਜੀ ਜੀ ਹੂੰ ਹਾਂ
ਤੇ ਉਹ ਫਿਰ ਚੇ ਚੇਤਨਾ ਵਾਸਤੇ ਚੰਗੀ ਗੱਲ ਹੈ ਕਾਈਂਡ ਆਫ।
ਜੀ, ਚੇਨ ਇਹ ਬਹੁਤ ਚੰਗੀ ਗੱਲ ਹੈ, ਤੁਹਾਡੀ ਮਿਹਨਤ ਦਾ ਹੀ ਨਤੀਜਾ ਵਾ ਜੋ ਤੁਸੀਂ ਆਪਣੇ ਥੋਟ ਨੂੰ ਦੇਖ ਰਹੇ ਜੇ, ਤੁਸੀਂ ਆਪਣੇ ਥੋਟ ਨੂੰ ਦੇਖ ਰਹੇ, ਅਲਰਟ ਹੋ ਕੇ ਦੇਖ ਰਹੇ ਜੇ। ਤੇ ਸੁਪਨਾ ਕੀ ਆ? ਥੋਟ ਦਾ ਡੀਪ ਲੈਵਲ, ਜਿੱਥੇ ਤੁਹਾਡਾ ਕੰਟਰੋਲ ਖਤਮ ਹੋ ਗਿਆ।
ਠੀਕ ਠੀਕ।
ਤੇ ਜੇ ਤੁਸੀਂ ਉੱਥੇ ਜਾ ਸਕਦੇ ਫਿਰ ਤੁਸੀਂ ਮਤਲਬ ਤੁਹਾਡਾ ਆਪਣੇ ਤੇ ਓਨਾ ਹੀ ਵੱਸ ਚੱਲਣ ਲੱਗ ਗਿਆ, ਜਿਸ ਤਰ੍ਹਾਂ ਜੇ ਤੁਸੀਂ ਸੁਪਨੇ 'ਚ ਵੀ ਅਲਰਟ ਹੋਣ ਲੱਗ ਗਏ। ਤੇ ਸੁਪਨੇ 'ਚ ਅਲਰਟ ਉਹੀ ਹੋ ਸਕਦਾ ਜਿਹਦੇ ਸਿਰ 'ਤੇ ਉਹਦਾ ਗੁਰੂ ਹੈਗਾ, ਅਦਰਵਾਈਜ਼ ਨਹੀਂ ਹੋ ਸਕਦਾ। ਕਿਉਂਕਿ ਅਹ, ਸੁਪਨੇ 'ਚ ਉਹ ਵੇਖੂਗਾ ਕਿ ਮੈਂ ਕੀ ਕਰ ਰਿਹਾ। ਜੇ ਮੈਂ ਸਾਰਾ ਦਿਨ ਇਹੋ ਹੀ ਕਰਦਾ ਵਾਂ ਕਿ ਮੈਂ ਹਮੇਸ਼ਾ ਇਹ ਸੋਚਦਾ ਕਿ ਮੈਂ ਫਾਲਤੂਗਿਰੀ ਨਹੀਂ ਕਰਨੀ ਹੈ, ਕਿ ਮੈਂ ਆਹ ਕਿੱਥੇ ਇਨਵੋਲਵ ਹਾਂ, ਮੈਂ ਕਿੱਥੇ ਇਨਵੋਲਵ ਹਾਂ, ਮੈਨੂੰ ਨਹੀਂ ਇੱਥੇ ਹੋਣਾ ਚਾਹੀਦਾ, ਮੇਰਾ ਧਿਆਨ ਕਿਤੇ ਹੋਰ ਹੋਣਾ ਚਾਹੀਦਾ, ਮੈਂ ਸਾਰਾ ਦਿਨ ਇਹ ਕੁਛ ਹੀ ਕਰਦਾ। ਤੇ ਇਹੋ ਹੀ ਚੇਤਨਾ ਹੈ ਜਿਹੜੀ ਮੇਰੀ ਸੁਪਨੇ 'ਚ ਹੋਣੀ ਆ, ਬਾਰ-ਬਾਰ ਅਲਰਟ ਹੋਣ ਦੀ ਆਦਤ। ਤੇ ਉਹ ਬਾਰ-ਬਾਰ ਅਲਰਟ ਹੋਣ ਦੀ ਆਦਤ ਜਦੋਂ ਮੇਰੀ ਰਹਿ ਗਈ ਤੇ ਮੈਂ ਸੁਪਨੇ 'ਚ ਵੀ ਉਹੋ ਹੀ ਕੰਮ ਕਰੂੰਗਾ ਜੋ ਮੈਂ ਡੇਲੀ ਰੂਟੀਨ 'ਚ ਕਰਦਾ।
ਠੀਕ ਜ਼ਿੰਦਗੀ, ਲੇਕਿਨ ਉਹ ਅਸਲ ਜ਼ਿੰਦਗੀ 'ਚ ਜਿਵੇਂ ਉਹਨਾਂ ਹੱਲੇ ਨਹੀਂ, ਜਿਵੇਂ ਕਈ ਵਾਰ ਹੁਣ ਚਲੋ ਬਾਕੀ ਤਾਂ ਚੀਜ਼ਾਂ ਕੰਟਰੋਲ ਆ ਗਈਆਂ, ਵਿਕਾਰ ਜਿਵੇਂ ਕਿ ਚੁਗਲੀ, ਨਿੰਦਿਆ, ਗਲਤ ਗੱਲ, ਜੇ ਉਹ, ਪਰ ਫਿਰ ਵੀ ਜਿਵੇਂ ਨਾ ਗੱਲਾਂ ਗੱਲਾਂ ਜਿਵੇਂ ਕਾ- ਕੰਮ ਤੇ ਖਾਸ ਕਰ ਜੌਬ ਦੇ ਉੱਤੇ ਜਿਵੇਂ ਕਾਫੀ ਉਹ ਚੱਲਦਾ ਟਰੱਕ ਡਰਾਈਵਰਸ ਆਪਸ 'ਚ ਜਾਂ ਮੈਨੇਜਮੈਂਟ ਜਿਵੇਂ ਬਹੁਤ ਪਰੇਸ਼ਾਨ ਕਰਦੀ ਹੈ।
ਜੀ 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 ਜੀ
ਉਹ ਮੈਂ ਆਪਣੇ ਆਪ ਨੂੰ ਦੇਖਦਾ ਕਿ ਪੰਜ ਮਿੰਟ, ਦਸ ਮਿੰਟ, ਬਾਰਾਂ ਮਿੰਟ ਜਿਵੇਂ ਲੰਚ ਲੰਚ ਹਾਂਜੀ ਹਾਂਜੀ।
ਮੈਂ ਮੈਂ ਕਹਿਣਾ ਸੀ ਕਿ ਤੁਸੀਂ ਸੁਪਨੇ 'ਚ ਜਿੱਦਾਂ ਅਲਰਟ ਹੋਏ ਜੇ,
ਹਾਂਜੀ।
ਜੋ ਸ- ਹਕੀਕਤ ਤੁਹਾਨੂੰ ਮੈਂ ਦੱਸਾਂ ਕਿ ਆਹ ਜਿਹੜੀ ਦੁਨੀਆ 'ਚ ਆਪਾਂ ਜੀ ਰਹੇ ਜੇ, ਤੇ ਕੀ ਗਰੰਟੀ ਹੈ ਕਿ ਇਹ ਸੁਪਨਾ ਨਹੀਂ ਗਾ?
ਰਾਈਟ।
ਸੋ ਤੁਸੀਂ ਜੇ ਉਹ ਤੋੜ ਸਕਦੇ ਜੇ, ਤੁਸੀਂ ਅਲਰਟ ਹੋ ਕੇ ਵੀ ਸੁਪਨੇ ਦੇ ਅੰਦਰ ਹੀ ਗਏ, ਪਰ ਹਜੇ ਅਲਰਟ ਹੋ ਗਏ ਕਿ ਇਹ ਸੁਪਨਾ ਆ, ਤੁਹਾਡੀ ਸੁਰਤ ਜਾਗ ਗਈ ਆ, ਬੋਡੀ ਨਹੀਂ ਜਾਗੀ ਹਜੇ, ਕੋਈ ਗੱਲ ਨਹੀਂ।
ਹਾਂਜੀ।
ਸੇਮ ਆਹ ਵਰਲਡ ਦੇ ਅੰਦਰ ਜੇ ਤੁਹਾਨੂੰ ਅੱਜ ਹੁਣੇ ਕਨਫਰਮ ਹੋ ਜਾਏ ਵੀ ਇਹ ਸੁਪਨਾ ਆ, ਤੇ ਤੁਹਾਡਾ ਕਿਹੜੀਆਂ ਚੀਜ਼ਾਂ 'ਚ ਇੰਟਰਸਟ ਰਹੇਗਾ ਸੁਪਨੇ ਦੀਆਂ, ਜਾਂ ਤੁਸੀਂ ਜਾਗਣ ਵੱਲ ਧਿਆਨ ਦਿਓਗੇ?
ਜਾਗਣ ਵਾਲਾ।
ਹਾਂ, ਤੇ ਸੋ ਗੁਰੂ ਸਾਹਿਬ ਇਹੋ ਹੀ ਦਿਖਾਉਣਾ ਚਾਹ ਰਹੇ ਆ ਕਿ ਇਹ ਸਭ ਝੂਠ ਹੀ, ਇਹ ਜੱਗ ਧੂਏ ਕਾ ਪਹਾੜ, ਸੁਪਨੇ ਜਿਉ ਸੰਸਾਰ, ਜੋ ਅਸਲੀ ਰਿਐਲਿਟੀ ਆ ਉੱਥੇ ਜਾਗ ਸਕਾਂ ਮੈਂ ਇਹਦੇ ਵਿੱਚ।
ਇੱਕ ਤੁਸੀਂ ਉਹਦਾ ਰਾਜੇ ਵਾਲਾ ਵੀ ਉਹ ਸ਼ਬਦ ਨਹੀਂ ਧਿਆਨ, ਰਾਜਾ ਸੁੱਤਾ।
ਹਾਂ <laughs> ਜੀ ਜੀ, ਨਰਪਤ ਏਕ ਸਿੰਘਾਸਨ ਸੋਇਆ ਸੁਪਨੇ ਪਿਆ ਭਿਖਾਰੀ।
ਹਾਂਜੀ।
ਕਿ ਹੁਣ ਤੁਹਾਡਾ ਕੀ ਮਾਇਨੇ ਆ, ਮਾਂ ਪਿਓ ਭੈਣ ਭਰਾ ਯੇ ਵੋ ਸਭ, ਇਹ ਸਾਨੂੰ ਰੀਅਲ ਸਾਡੇ ਲਈ ਸਭ ਕੁਛ, ਸਾਨੂੰ ਇਹ ਚੀਜ਼ਾਂ ਬਹੁਤ ਅਹਿਮੀਅਤ ਤਾਂ ਰੱਖਦੀਆਂ ਕਿਉਂਕਿ ਸਾਨੂੰ ਸੁਪਨੇ 'ਚ ਹੀ ਸ਼ੁਰੂ ਹੋਏ ਤੇ ਇੱਦਾਂ ਹੀ ਸਿਖਾਇਆ ਗਿਆ ਸਾਨੂੰ। ਇਹ ਤੋਂ ਬਾਹਰ ਲਈ ਜਾਗਣ ਲਈ ਸਾਨੂੰ ਕੋਈ ਐਫਰਟ ਕੋਈ, ਕਿਉਂਕਿ ਬਾਕੀ ਵੀ ਉਤਨੇ ਹੀ ਮਸਤ ਸੀਗੇ ਤੇ ਮੈਨੂੰ ਵੀ ਇੱਦਾਂ ਦੇ ਬਣਾ ਤਾ। ਪਰ ਵਿੱਚ ਇੱਕ ਸੁਪਨੇ 'ਚ ਇਹੋ ਜਿਹਾ ਕੋਈ ਮੈਨੂੰ ਮਿਲਦਾ ਜਿਹਨੂੰ ਗੁਰੂ ਕਹਿੰਦੇ ਆ, ਕਹਿ ਰਿਹਾ ਕਿ ਜਾਗ ਜਾ, ਇਹ ਤੇਰੀ ਅਸਲੀਅਤ ਨਹੀਂ ਗੀ, ਤੇਰੀ ਰਿਐਲਿਟੀ ਨਹੀਂ ਗੀ।
ਰਾਈਟ। ਹਮ ਆਪਣੀ ਦਿੱਕਤ, ਹਾਂ, ਦਿੱਕਤ ਇਹ ਕਿ ਅਟੈਚ ਹੋ ਗਏ ਸ਼ਾਇਦ ਜ਼ਿਆਦਾ ਚੀਜ਼ਾਂ ਨਾਲ।
ਜੀ, ਉਹ ਜਾਗਣਾ ਜਿੱਥੇ ਮੈਂ ਜਾਗਣਾ ਆ, ਜਦੋਂ ਮੈਂ ਇੰਨਾ ਅਲਰਟ ਹੋ ਜਾਊਂਗਾ, ਜੇ ਮੈਂ ਸੁਪਨਾ ਤੋੜ ਸਕਦਾ ਆਪਣਾ, ਤੇ ਆਹ ਮਾਇਆ ਵੀ ਇੱਕ ਸੁਪਨੇ ਵਰਗੀ ਆ ਜੋ ਆਹ ਵਰਲਡ 'ਚ ਆ। ਇੰਨਾ ਅਲਰਟ ਹੋਣ ਲੱਗ ਜਾਊਂਗਾ ਕਿ ਮੈਂ ਆਹ ਮਾਇਆ ਤੋੜ ਦੂੰਗਾ ਜਿੱਦਣ ਇਹ ਵਾਲਾ ਨੈਟਵਰਕ, ਜਦੋਂ ਮੈਂ ਜਿੱਥੇ ਮੈਂ ਜਾਗੂੰਗਾ ਉਹਨੂੰ ਕਹਿੰਦੇ ਆ ਸੱਚਖੰਡ, ਉਹਨੂੰ ਪਰਮਾਨੰਦ, ਉਹਨੂੰ ਹੀ ਜਿੰਨੇ ਨਾਮ ਦਿੱਤੇ ਗਏ ਉਹ ਰਿਐਲਿਟੀ ਨੂੰ ਦਿੱਤੇ ਗਏ ਜਿੱਥੇ ਮੈਂ ਜਾਗਣਾ।
ਪਰ ਇਹ ਜਿੰਦ ਵੀਰੇ, ਇਹ ਇਹ ਔਖੀ ਲੱਗਦੀ ਵੀ ਬਹੁਤ ਤੋੜਨੀ ਅਹ ਸੁਪਨਾ ਤਾਂ।
ਦਵਾਰ ਜੋ ਵੀ ਤੁਸੀਂ ਹਾਂ, ਬਟ ਦੇਖੋ ਤੁਹਾਡੇ ਹੱਥ ਨਹੀਂ ਗਾ, ਤੁਸੀਂ ਇਹਨੂੰ ਉਹ ਜ਼ੋਰ ਨਾ ਪਾਓ।
ਹਾਂਜੀ ਹਾਂਜੀ।
ਜੋ ਜੋ ਸਿਖਾਇਆ ਜਾ ਰਿਹਾ ਤੁਸੀਂ ਬਸ ਭਰੋਸਾ ਕਰਕੇ ਤੁਰਦੇ ਰਹੋ ਤੇ ਆਪਣੇ ਆਪ ਜਿੱਦਾਂ ਤੁਸੀਂ ਸੁਪਨੇ 'ਚੋਂ ਅਲਰਟ, ਤੁਹਾਨੂੰ ਕਿਸੇ ਕਿ ਮੈਂ ਸਿਖਾਇਆ ਥੋੜ੍ਹੀ ਨਾ ਵੀ ਤੁਸੀਂ ਤੋਂ ਅੱਜ ਤੁਹਾਨੂੰ ਅੱਜ ਦੱਸਿਆ ਵੀ ਤੁਸੀਂ ਸੁਪਨੇ 'ਚ ਵੀ ਅਲਰਟ ਹੋ ਜਾਓਗੇ, ਪਰ ਤੁਸੀਂ ਫਿਰ ਵੀ ਹੋਏ।
ਅਮ, ਜਿਵੇਂ ਚਾਰ ਜਾਂ ਪੰਜ ਦਿਨ ਮੈਂ ਨੋਟ ਕਰਦਾ ਨਿਕਲ ਜਾਂਦੇ ਨੇ, ਛੇਵੇਂ ਜਾਂ ਸੱਤਵੇਂ ਦਿਨ ਨਿੰਦਿਆ ਹੋ ਹੀ ਜਾਂਦੀ ਹੈ ਕਿਤੇ ਨਾ ਕਿਤੇ, ਨਾ ਚਾਹੁੰਦਿਆਂ ਹੋਇਆ।
ਇਨਵੋਲਵ ਇਨਵੋਲਵਮੈਂਟ ਸਾਡੇ ਲਈ ਬੜੀ ਇੰਪੋਰਟੈਂਟ ਹੋ ਜਾਂਦੀ ਨਾ ਕਿ ਮੈਂ ਇਨਵੋਲਵ ਹੋਵਾਂ, ਕਿ ਇੱਦਾਂ ਕਰਾਂ ਉੱਦਾਂ ਕਰਾਂ, ਕਿ ਇਹਨਾਂ ਦੇ ਵਿੱਚ ਮੇਰਾ ਪੂਰਾ ਹੋਵੇ।
ਜੌਬ ਤੇ, ਹਾਂਜੀ। ਹਮ,
ਤੇ ਜੇ ਤੁਸੀਂ ਇਹਨੂੰ ਥੋੜ੍ਹਾ ਜਿਹਾ ਇਹ ਸਮਝ ਕੇ ਚੱਲੋ ਕਿ ਇਹ ਸੁਪਨੇ 'ਚ ਕੱਖ ਨਹੀਂ ਨਿਕਲਣਾ ਤੁਹਾਡੇ ਲਈ, ਇਹ ਇੱਥੇ ਰਹਿ ਜਾਣਾ ਨਾ, ਇਹ 'ਚੋਂ ਕੋਈ ਤੁਹਾਡੇ ਹੱਥ ਲੱਗਣਾ।
ਹਮ,
ਇਹੋ ਜਿਹਾ ਕੀ ਆ ਜਦੋਂ ਤੁਸੀਂ ਉੱਠੋਗੇ ਤੇ ਸੁਪਨੇ ਵਾਲੀ ਚੀਜ਼ ਤੁਹਾਡੇ ਕੋਲ ਹੋਏਗੀ, ਉਹ ਹੋਏ ਤੇ ਮੈਂ ਸੁਪਨੇ 'ਚ ਹੀ ਤੇ ਮੈਂ ਬਾਹਰ ਕੱਢ ਲਿਆ, ਉਹ ਸਭ ਫੇਕ ਹੀ, ਉਹ 'ਚੋਂ ਕੁਛ ਵੀ ਤੁਹਾਡਾ ਨਹੀਂ ਹੋਣਾ।
ਰਾਈਟ।
ਸੇਮ ਗੁਰੂ ਸਾਹਿਬ ਵੀ ਇੱਥੇ ਕਹਿ ਰਹੇ ਕਿ ਇੱਥੇ ਤੇਰਾ ਕੁਛ ਨਹੀਂ ਹੋਣਾ, ਸਭ ਘਾਟਾ ਹੀ ਘਾਟਾ।
ਠੀਕ ਹੈ ਵੀਰੇ। ਅੱਛਾ, ਤੇ ਬਾਕੀ ਉਹ ਉਹ ਹੁਣ ਸ਼ਬਦ ਬਹੁਤ ਹੁਣ ਬੜਾ ਵਧੀਆ ਉਹ ਕਲੈਕਸ਼ਨ ਇਕੱਠਾ ਹੋ ਗਿਆ ਹੈ ਬੜਾ।
ਜੀ ਜੀ। ਅੱਛਾ।
ਹੋ ਹੁਣ ਹੁਣ ਵੀਰੇ ਮਨ ਨਹੀਂ ਭਜਦਾ ਹੁਣ। ਮੈਂ, ਮੈਂ ਕਦੀ ਸੋਚਿਆ ਨਹੀਂ ਕਿ ਮੈਂ ਕਦੀ ਸ਼ਬਦ ਸੁਣਾਂਗਾ ਕਦੀ ਬਈ, ਮੇਰਾ ਮਨ ਜਿਵੇਂ ਟਿਕੇਗਾ ਸ਼ਬਦਾਂ 'ਚ, ਇੰਨਾ ਆਨੰਦ, ਇੰਨਾ ਆਨੰਦ ਆਉਂਦਾ ਦੱਸਿਆ ਨਹੀਂ ਜਾਂਦਾ ਕਿ ਕਈ ਸ਼ਬਦ ਤੇ ਮੈਂ ਜਿਵੇਂ ਰਿਪੀਟ ਤੇ ਲਾ ਲਾ ਕੇ ਸੁਣੀ ਜਾਂਦਾ ਸੁਣੀ ਜਾਂਦਾ ਹਨਾ।
ਅੱਛਾ। ਅੱਛਾ।
ਉਹ ਅੱਜ ਜਿਹੜਾ ਤੁਸੀਂ ਹੁਣੇ ਆਖਿਆ ਸੀ ਆਪਣਾ ਅੰਜਨ ਮਾਹੇ ਨਿਰੰਜਨ ਰਹੀਏ, ਜੋਤ ਜ- ਇੰਜ ਜੋਤ ਜੁਗਤ ਇਵ ਪਾਈਏ, ਹਾਂਜੀ, ਗੱਲੀ ਜੋਗ ਨਾ ਆਇਆ ਜੀ, ਉਹ ਬਹੁਤ ਸੋਹਣਾ ਨਾ।
ਜੀ ਜੀ। ਚੱਲੀ ਜੋਗ ਨਾ ਹੋਈ। ਜੀ ਜੀ। ਜੀ ਜੀ। ਜੀ ਜੀ।
ਜਾਂ ਜਾਂ ਹੋਰ ਵੀ ਚਲੋ, ਤੇ ਹੋਰ ਕੋਈ ਦਿੱਕਤ ਨਹੀਂ ਗੀ। ਬਸ ਆਹ ਹੀ ਹੈ ਕਿ ਜੌਬ ਤੇ ਥੋੜਾ ਬਹੁਤਾ ਡੀਟੈਚ ਹੋ ਕੇ ਵੀ ਪੰਜਵੇਂ ਛੇਵੇਂ ਦਿਨ ਫਿਰ ਅਟੈਚਮੈਂਟ ਆ ਜਾਂਦੀ ਏ, ਫਿਰ ਕਿਤੇ ਨਾ ਕਿਤੇ ਕੋਈ ਨਾ ਕੋਈ ਪੰਗਾ ਲੈ ਬਹਿੰਦਾ ਵਾਂ, ਫਿਰ ਬਾਅਦ ਚ ਪਛਤਾਉਂਦਾ ਵਾਂ।
ਤੁਸੀਂ ਸਿੱਖਦੇ ਰਿਹਾ ਕਰੋ ਨਾ ਕਿ ਮੈਂ ਆਹ ਪੰਗਾ ਲਿਆ ਸੀ ਤਾਂ ਕਰਕੇ ਮੈਂ ਇਨਵੋਲਵਮੈਂਟ ਕਰਨੀ ਪਈ ਮੈਨੂੰ। ਤੇ ਕਈ ਵਾਰੀ ਆਪਾਂ ਐਵੇਂ ਹੀ ਜ਼ਿੰਮੇਵਾਰੀ ਚੱਕ ਲੈਂਦੇ ਜਿਹੜੀ ਅਸੀਂ ਚੁੱਕਣੀ ਵੀ ਨਹੀਂ ਹੁੰਦੀ, ਜਿਹੜੀ ਕੋਈ ਹੋਰ ਵੀ ਚੁੱਕਣ ਨੂੰ ਤਿਆਰ ਹੁੰਦੇ ਹਨਾ।
ਹਾਂ,
ਕਿ ਮੈਂ ਐਵੇਂ ਹੀ ਕਈ ਵਾਰੀ ਚਾਤਰ ਬਣ ਕੇ ਉਹ ਚੀਜ਼ ਕਰ ਲੈਂਦੀ, ਕਿਸੇ ਨੂੰ ਇੰਪ੍ਰੈਸ ਕਰਨ ਲਈ ਕੁਛ ਕਰਦਾ ਹੁੰਦਾ। ਵੀ ਇਹ ਚੀਜ਼ਾਂ ਮੇਰੀ ਡਿਮਾਂਡ ਨਹੀਂ ਰਹੀ ਹੁਣ, ਤੇ ਇਹ ਥੋੜ੍ਹਾ ਜਿਹਾ ਆਪਣੇ ਆਪ ਨੂੰ ਟੋਕੋ ਕਿ ਤੈਨੂੰ ਇਹ ਲੋੜ ਨਹੀਂ ਹੈਗੀ ਇਹ ਚੀਜ਼ ਕਰਕੇ ਇਨਵੋਲਵ ਹੋਣ ਦੀ। ਜਦੋਂ ਲੋੜ ਖਤਮ ਹੋ ਗਈ ਫਿਰ ਆਪੇ ਹੋ ਜਾਣਾ।
ਮੈਂ ਜਿੰਦ ਵੀਰੇ ਆ- ਆਹੀ ਕਰਦਾ ਪਿਆ, ਆਹੀ ਕਰ ਆਹੀ ਕਰਦਾ ਪਿਆ ਕਿ ਆਪ ਮੈਨੂੰ ਪਤਾ ਵੀ ਹੈ ਕਿ ਮੈਂ ਜਾਣ ਬੁੱਝ ਕੇ ਕਰਦਾ ਪਿਆ, ਕੰਟਰੋਲ ਨਹੀਂ ਜਿਵੇਂ ਉਹਨਾਂ ਹੋ ਪਾ ਰਿਹਾ ਕਿ ਕਿਉਂਕਿ ਸ਼ੁਰੂ ਤੋਂ ਪਹਿਲਾਂ ਐਵੇਂ ਰਿਹਾ ਹਾਂ ਜਿਵੇਂ ਕਿ ਹਰ ਚੀਜ਼ ਨੂੰ ਅੱਗੇ ਹੋ ਕੇ ਆਪ ਕਰਨਾ, ਹੁਣ ਉੱਥੇ ਬੜਾ ਪੋਲਿਟਿਕਸ ਦੇ ਆਦਤ ਪਈ ਹੋਈ ਵੀਰੇ, ਆਦਤ ਪਈ ਹੋਈ ਹੈ।
ਜੀ ਜੀ। ਆਦਤ ਹੈ ਪੁਰਾਣੀ। ਜੀ ਜੀ, ਥੋੜ੍ਹੀ ਕੋਈ ਨਾ ਇਹਨੂੰ ਘਟਾਉਣ ਦੀ ਕੋਸ਼ਿਸ਼ ਕਰੋ ਕਿ ਕਿਸੇ ਅੱਗੇ ਤੁਸੀਂ ਕੋਈ ਚੰਗਾ ਸਾਬਤ ਹੋ ਕੇ ਜਾਂ ਕੋਈ ਵਧੀਆ ਬਣ- ਕੁਛ ਹੀ ਫਰਕ ਨਹੀਂ ਪੈਣਾ। ਇਹ ਸਭ ਜੇ ਜਾਂ ਤੇ ਤੁਸੀਂ ਸੁੱਤੇ ਰਹੋਗੇ ਇਹਦੇ ਵਿੱਚ ਜਾਂ ਜਾਗ ਜਾਓਗੇ, ਤੁਹਾਡੇ ਕੋਲ ਦੋ ਹੀ ਆਪਸ਼ਨ ਹੈ, ਇਹ ਤੁਸੀਂ ਚੂਜ਼ ਕਰਨਾ। ਤੁਸੀਂ ਆਹ ਸੁਪਨੇ ਵਾਲੀ ਗੱਲ ਯਾਦ ਰੱਖਦੇ ਰਿਹਾ ਕਰੋ ਹਮੇਸ਼ਾ ਕਿ ਜਦੋਂ ਲੱਗੇ ਕਿ ਯਾਰ ਸੁਪਨੇ 'ਚ ਮੈਂ ਕਿਸੇ ਲਈ ਚੰਗਾ ਬਣ ਵੀ ਗਿਆ ਤਾਂ ਕੋਈ ਫਰਕ ਪੈਣਾ ਨਹੀਂ ਖਾਸ।
ਵੀਰੇ ਮੈਂ ਤੇ ਇਸ ਗੱਲ ਤੇ ਹੈਰਾਨ ਆ ਕਿ ਮੈਂ ਸ਼ਬਦ ਸੁਣਦਾ ਪਿਆ ਵਾਂ, ਮੈਨੂੰ ਯਕੀਨ ਹੀ ਨਹੀਂ ਹੁੰਦਾ ਕਿ
ਇਹ ਉਹੀ ਸਮਝ ਲੱਗ ਰਿਹਾ ਅਹ ਤੋਂ ਜਦੋਂ ਗੁਰੂ ਸਾਹਿਬ ਨਾਲ ਬੌਂਡ ਬਣਦਾ ਫਿਰ ਪਤਾ ਲੱਗ ਰਿਹਾ ਵੀ ਕਿੱਥੋਂ ਬੋਲ ਰਹੇ ਆ, ਕਿਹੜੇ ਦੀ ਗੱਲ ਕਰ ਰਹੇ ਆ, ਕਿਹੜੇ ਭਾਰ ਦੀ ਗੱਲ ਕਰ ਰਹੇ ਆ, ਕੀ ਕੀ ਬੋਲੀ ਜਾ ਰਿਹਾ। ਸਭ ਅਹ, ਦਿਖਣਾ ਸ਼ੁਰੂ ਹੋ ਜਾਂਦਾ ਚੇਤਨਾ ਤੇ, ਕਿਉਂਕਿ ਆਪਾਂ ਹੰਢਾ ਰਹੇ ਹੁੰਦੇ ਹੋ ਕਿ ਮੈਂ ਠੀਕ ਹੋ ਰਿਹਾ ਵਾਂ ਤੇ ਗੁਰੂ ਵੱਲ ਜਾ ਰਿਹਾ, ਗੁਰੂ ਦੀ ਸਮਝ ਲੱਗਣੀ ਸ਼ੁਰੂ ਹੋ ਗਈ ਹੈ, ਤੇ ਹੋਰ ਇਹ ਤੋਂ ਵੱਡਾ ਮੈਨੂੰ ਕੀ ਚਾਹੀਦਾ ਵਾ ਕਿ ਮੈਨੂੰ ਉਹਨਾਂ ਦੇ ਬੋਲ ਸਮਝ ਆ ਰਹੇ ਆ ਕਬੀਰ ਜੀ ਦੇ, ਮੈਨੂੰ ਗੁਰੂ ਨਾਨਕ ਸਾਹਿਬ ਦੇ ਬੋਲ ਸਮਝ ਆ ਰਹੇ ਆ। ਇਹ ਬਹੁਤ ਛੋਟੀ ਗੱਲ ਨਹੀਂ ਗੀ।
ਠੀਕ ਹੈ ਵੀਰੇ, ਓਕੇ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਮ, ਅਹ ਹੋਰ ਠੀਕ ਹੋ ਵੀਰ ਜੀ?
ਹਾਂਜੀ ਹਾਂਜੀ, ਵਧੀਆ, ਚੜ੍ਹਦੀ ਕਲਾ ਜੀ।
ਹਾਂਜੀ, ਬਾਕੀ ਤੇ ਇਸ ਕੁਐਸਚਨ ਤਾਂ ਇਹੀ ਸੀ ਕਿ ਜਿਵੇਂ ਵੀਰ ਜੀ ਨੇ ਪੁੱਛ ਲਿਆ ਥੋਟਸ ਵਗੈਰਾ ਦੇ, ਤੇ ਕੁਛ ਇਹ ਆ ਕਿ ਵੀ ਮੈਨੂੰ ਤਾਂ ਹਾਲੇ ਤੱਕ ਕੁਛ ਆਈ ਨਹੀਂ ਹੋਣ ਲੱਗਾ ਵੀ ਹਾਂ ਮੈਂ ਕੁਛ ਇਸ ਰਾਹ ਤੇ ਚੱਲ ਰਹੀ ਹਾਂ, ਜਿਵੇਂ ਸਾਰੀ ਸੰਗਤ ਦਾ ਸੁਣਦੀ ਹਾਂ ਕਿ ਮੈਂ ਕੁਛ ਗਲਤ ਕਰ ਰਹੀ ਹਾਂ।
ਅੱਛਾ। ਨਹੀਂ ਨਹੀਂ, ਅਹ, ਜ਼ਰੂਰੀ ਨਹੀਂ ਹੁੰਦਾ ਕਿ ਹਜੇ ਥੋੜਾ, ਕਈ ਵਾਰੀ ਮੇਰਾ ਟਾਈਮ ਹਜੇ ਨਹੀਂ ਹੁੰਦਾ, ਹੌਲੀ ਹੌਲੀ ਜਿੱਦਾਂ ਮੈਂ ਜਾਗੂੰਗਾ ਹੌਲੀ ਹੌਲੀ ਹੋਣਾ ਸ਼ੁਰੂ ਹੋ ਜਾਏਗਾ ਤੇ ਉਹ ਬਾਅਦ ਦੀ ਗੱਲ ਆ, ਕਿਉਂਕਿ ਸਾਰੇ ਇੱਕੋ ਟਾਈਮ ਤੇ ਨਹੀਂ ਆਏ, ਕਈ ਹਫ਼ਤੇ ਪਹਿਲਾਂ ਸ਼ੁਰੂ ਹੋਏ, ਕਈ ਸਾਲਾਂ ਤੋਂ ਸ਼ੁਰੂ ਹੋਏ, ਫਰਕ ਪੈਂਦਾ ਅਲੱਗ-ਅਲੱਗ ਜੀ।
ਵੀ